ਲੁਧਿਆਣਾ ਦੀਆਂ ਜਿਮਨੀ ਚੋਣਾਂ ਹੋਣ ਦੇ ਵਿੱਚ ਕੁਝ ਹੀ ਦਿਨ ਰਹਿ ਗਏ ਨੇ ਤੇ ਜਿਸ ਦੇ ਵਿੱਚ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਵੱਲੋਂ ਹੱਕ 'ਚ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਉੱਥੇ ਸੰਜੀਵ ਅਰੋੜਾ ਦੇ ਲਈ VOTING ਨੂੰ ਲੈ ਕੇ ਪੰਜਾਬੀਆਂ ਨੂੰ ਅਪੀਲ ਕੀਤੀ ਗਈ ਹੈ ਤੇ ਦੂਜੇ ਪਾਸੇ ਲਗਾਤਾਰ ਵਿਰੋਧੀਆਂ ਨੂੰ ਲਲਕਾਰਿਆ ਵੀ ਜਾ ਰਿਹਾ ਹੈ। ਤੇ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿਸ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਪਰਉਪਕਾਰ ਸਿੰਘ ਘੁੰਮਣ ਤੇ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਤੇ ਬੀਜੇਪੀ ਦੇ ਵੱਲੋਂ ਜੀਵਨ ਗੁਪਤਾ ਨੂੰ ਜਿਹੜਾ ਕਿ ਉਮੀਦਵਾਰ ਐਲਾਨਿਆ ਤੇ ਇਸੇ ਦੌਰਾਨ ਪੇਚ ਫਸਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਦੇਖਣਾ ਇਹ ਹੋਵੇਗਾ ਕਿ ਇਸ ਵਾਰ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਜਿਸ ਦੇ ਤਹਿਤ ਲਗਾਤਾਰ ਇੱਕ ਦੂਜੇ ਦੇ ਉੱਤੇ ਪਲਟਵਾਰ ਤੱਕ ਕੀਤੇ ਜਾ ਰਹੇ ਨੇ। ਤੇ ਹੋਰ ਕੀ ਕਹਿਣਾ ਡਾਕਟਰ ਗੁਰਪ੍ਰੀਤ ਕੌਰ ਦਾ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਪਾਰਟੀਆਂ ਦੇ ਜਿਹੜੇ ਲੋਕ ਸੀਗੇ, ਮੈਂ ਉਹਨਾਂ ਬਾਰੇ ਕੋਈ ਮਾੜਾ ਚੰਗਾ ਨਹੀਂ ਕਹਿੰਦੀ, ਪਰ ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ। ਸੋ ਮੇਰੀ ਤਾਂ ਹਮੇਸ਼ਾ ਜਿੰਨੀ ਵਾਰ ਵੀ ਮੈਂ ਲੁਧਿਆਣੇ 'ਚ ਮੀਟਿੰਗ ਕਰਦੀ ਹਾਂ, ਇੱਕੇ ਗੱਲ ਕਹਿੰਦੀ ਹਾਂ ਕਿ ਤੁਸੀਂ ਸਾਰੇ ਸੰਜੀਵ ਅਰੋੜਾ ਜੀ ਨੂੰ ਸਾਰੇ ਜਾਣਦੇ ਹੋ, ਮਗਰਲੇ ਤਿੰਨ ਮਹੀਨਿਆਂ ਤੋਂ ਤੁਹਾਡੇ ਵਿਚਕਾਰ ਆਮ ਇਨਸਾਨ ਵਾਂਗ ਫਿਰ ਰਹੇ ਨੇ। ਬਤੌਰ ਐਮਪੀ ਰਾਜ ਸਭਾ ਹੁੰਦਿਆਂ ਵੀ ਉਹ ਇੱਕ ਆਮ ਕੈਂਡੀਡੇਟ ਦੇ ਵਾਂਗ ਗਲੀ ਗਲੀ, ਮੁਹੱਲਾ ਮੁਹੱਲਾ ਫਿਰ ਕੇ ਆਮ ਪਬਲਿਕ ਦੇ ਕੰਮਕਾਰ ਕਰਾ ਰਹੇ ਨੇ, ਉਹਨਾਂ ਦੇ ਦੁੱਖਾਂ ਸੁੱਖਾਂ 'ਚ ਆਪਦਾ ਹਿੱਸਾ ਪਾਉਂਦੇ ਨੇ। ਸੋ ਆਪਾਂ ਇੱਕ ਇਹੋ ਜਿਹਾ ਕੈਂਡੀਡੇਟ ਚੁਣੀਏ ਜਿਹਨੂੰ ਕੰਮ ਕਰਨ ਦਾ ਸ਼ੌਂਕ ਹੈ। ਤੁਸੀਂ ਬਹੁਤ ਸਾਰੇ ਕੰਮ ਦੇਖੇ ਹੋਣਗੇ ਮਗਰਲੇ ਤਿੰਨ ਮਹੀਨਿਆਂ ਤੋਂ ਜੋ ਲੁਧਿਆਣੇ 'ਚ ਉਹਨਾਂ ਨੇ ਰਹਿ ਕੇ ਕਰਾਏ। ਇਹ ਇਲੈਕਸ਼ਨ ਦੀ ਵੀ ਲੋੜ ਨਹੀਂ ਸੀ ਪੈਣੀ ਜੇ ਸਾਡੇ ਵੀਰ, ਸਾਡੇ ਗੋਗੀ ਜੀ ਸਾਡੇ ਵਿੱਚ ਹੁੰਦੇ ਅੱਜ, ਪਰ ਉਹ ਸਾਨੂੰ ਸਮੇਂ ਤੋਂ ਪਹਿਲਾਂ ਵਿਛੋੜਾ ਦੇ ਕੇ ਦੁਨੀਆ ਤੋਂ ਚਲੇ ਗਏ, ਤਾਂ ਹੀ ਇਲੈਕਸ਼ਨ ਦੀ ਲੋੜ ਪਈ। ਮੈਨੂੰ ਲੱਗਦਾ ਹੈ ਕਿ ਜਦੋਂ ਇਲੈਕਸ਼ਨ ਹੁੰਦਾ ਨਾ, ਤੇ ਹਰੇਕ ਲੀਡਰ ਨੂੰ ਗਲੀ ਗਲੀ ਫਿਰਨ ਦਾ ਮੌਕਾ ਮਿਲਦਾ ਤੇ ਸਾਨੂੰ ਵੀ ਪਤਾ ਲੱਗ ਜਾਂਦਾ ਕਿ ਕਿਹੜੇ ਤੁਹਾਡੇ ਏਰੀਏ 'ਚ ਕਿਹੜੇ ਕਿਹੜੇ ਕੰਮ ਦੀ ਲੋੜ ਹੈ, ਕਿਹੜਾ ਕੰਮ ਹੈ ਜਿਹਨੂੰ ਪਹਿਲ ਦੇ ਆਧਾਰ ਤੇ ਕਰਾਉਣ ਦੀ ਲੋੜ ਹੈ। ਤੇ ਮੈਂ ਇੱਕ ਗੱਲ ਹਮੇਸ਼ਾ ਜਿੰਨੀ ਵਾਰ ਵੀ ਲੁਧਿਆਣੇ 'ਚ ਫਿਰੀ ਹਾਂ, ਇੱਕ ਗੱਲ ਮੈਂ ਦੇਖੀ ਹੈ ਕਿ ਇੱਥੋਂ ਦੀਆਂ ਲੇਡੀਜ਼ ਬਹੁਤ ਪੜ੍ਹੀਆਂ ਲਿਖੀਆਂ ਨੇ। ਉਹ ਆਪਦੇ ਹੱਕ ਸਿੱਧਾ ਸਾਨੂੰ ਆ ਕੇ ਕਹਿੰਦੀਆਂ ਨੇ, ਸਾਨੂੰ ਗਲੀ 'ਚ ਪਾਰਕ ਚਾਹੀਦਾ ਹੈ ਜਾਂ ਸਾਨੂੰ ਮੁਹੱਲਾ ਕਲੀਨਿਕ ਚਾਹੀਦਾ ਹੈ ਜਾਂ ਸਾਡੇ ਸਕੂਲ ਨੂੰ ਗ੍ਰਾਂਟ ਚਾਹੀਦੀ ਹੈ। ਜੋ ਵੀ ਚੀਜ਼ ਹੈ ਉਹ ਪੂਰੇ ਫਰੰਟ ਫੁੱਟ ਤੇ ਆ ਕੇ ਮੰਗ ਸਕਦੀਆਂ ਨੇ। ਉਹ ਇੰਨੀਆਂ ਪੜ੍ਹੀਆਂ ਲਿਖੀਆਂ ਤੇ ਤਜਰਬੇਦਾਰ ਨੇ, ਉਹਨਾਂ ਨੇ ਦੁਨੀਆ ਦੇਖੀ ਹੋਈ ਆ। ਸੋ ਲੁਧਿਆਣੇ ਦੇ ਲੋਕ ਤੁਸੀਂ ਸਾਰੇ ਬਹੁਤ ਪੜ੍ਹੇ ਲਿਖੇ ਹੋ। ਮੇਰੀ ਅਪੀਲ ਹੈ ਕਿ ਆਪਾਂ ਇੱਕ ਚੰਗੀ ਸਰਕਾਰ, ਚੰਗੇ ਇਨਸਾਨ ਨੂੰ ਚੁਣੀਏ। ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਹੀ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਅਸੀਂ ਉਸੇ ਪਿਆਰ ਦੀ ਉਮੀਦ ਤੁਹਾਡੇ ਤੋਂ ਫਿਰ ਕਰਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸਿਰਫ ਆਮ ਬੰਦੇ ਬਾਰੇ ਸੋਚਦੀ ਹੈ। ਕਦੇ ਵੀ ਮੁੱਖ ਮੰਤਰੀ ਸਾਹਿਬ ਨੇ ਜਾਂ ਸਾਡੇ ਪਾਰਟੀ ਦੇ ਕਿਸੇ ਵੀ ਲੀਡਰ ਨੇ ਕੋਈ ਵੱਡੇ ਵੱਡੇ ਰਜਵਾੜਿਆਂ ਦੇ ਹੱਕ 'ਚ ਫੈਸਲੇ ਨਹੀਂ ਕੀਤੇ। ਜੇ ਫੈਸਲੇ ਕੀਤੇ ਨੇ ਤੇ ਆਮ ਪਬਲਿਕ ਦੇ ਹੱਕ 'ਚ ਕੀਤੇ ਨੇ। ਜੇ ਬਿਜਲੀ ਫ੍ਰੀ ਕੀਤੀ ਤਾਂ ਉਹਨਾਂ ਨੇ ਬਿਨਾਂ ਵਿਤਕਰੇ ਤੋਂ ਹਰ ਘਰ ਨੂੰ ਬਿਜਲੀ ਫ੍ਰੀ ਕੀਤੀ ਆ। ਛੇ ਸੌ ਯੂਨਿਟ ਬਿਜਲੀ ਹਰ ਘਰ ਨੂੰ ਮਿਲਦੀ ਆ। ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਸਿੱਖਿਆ